ਕਬੀਰ ਚਤੁਰਾਈ ਅਤਿ ਘਣੀ, ਹਰ ਜਪ ਹਿਰਦੈ ਮਾਹੇ। ਸੂਰੀ ਉਪਰ ਖਿਲਨਾ, ਗਿਰੈ ਤਾ ਠਾਹਰ ਨਾਹੀ। ਇਹ ਪਾਵਨ ਸ਼ਲੋਕ ਸਤਿਗੁਰੂ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 109 ਨੰਬਰ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਮਨੁੱਖ ਦੇ ਜੀਵਨ ਦੀ ਸਭ ਤੋਂ ਵੱਡੀ ਸਿਆਣਪ ਦੀ ਗੱਲ ਕਰਦੇ ਨੇ ਕਿ ਅਸਲ ਵਿੱਚ ਮਨੁੱਖਾ ਜਨਮ ਪ੍ਰਾਪਤ ਕਰਕੇ ਤੇ ਇਸ ਜਨਮ ਦੇ ਅੰਦਰ ਸਭ ਤੋਂ ਵੱਡੀ ਸਿਆਣਪ ਕਿਹੜੀ ਵਰਤੀ ਜਾ ਸਕਦੀ ਹੈ, ਬੰਦਾ ਸਭ ਤੋਂ ਵੱਡੀ ਸਿਆਣਪ ਕਿਹੜੀ ਹੈ ਜਿਹਨੂੰ ਆਪਣੀ ਜ਼ਿੰਦਗੀ ਦੇ ਅੰਦਰ ਵਰਤ ਸਕਦਾ ਹੈ। ਸਤਿਗੁਰੂ ਕਬੀਰ ਸਾਹਿਬ ਨੇ ਲਿਖਿਆ, ਕਬੀਰ ਚਤੁਰਾਈ ਅਤਿ ਘਣੀ। ਚਤੁਰਾਈ ਕਹੀਏ ਸਿਆਣਪ ਨੂੰ ਕਹਿੰਦੇ ਨੇ। ਸਿਆਣਪ ਸਭ ਤੋਂ ਵੱਡੀ ਤੇ ਵਧੀਆ ਸਿਆਣਪ ਦੀ ਗੱਲ ਇਹੀ ਹੈ, ਹਰ ਜਪ ਹਿਰਦੈ ਮਾਹੇ, ਆਪਣੇ ਦਿਲ ਦੇ ਅੰਦਰ, ਮਨ ਦੇ ਅੰਦਰ ਸੁਰਤ ਕਰਕੇ ਸਭ ਤੋਂ ਵੱਡੀ ਸੰਸਾਰ ਦੀ ਤਾਕਤ, ਸਮੁੱਚੇ ਸੰਸਾਰ ਦਾ ਸਿਰਜਣਹਾਰ ਵਾਹਿਗੁਰੂ ਪਰਮੇਸ਼ਰ, ਉਸ ਮਾਲਕ ਦਾ ਨਾਮ ਆਪਦੇ ਹਿਰਦੇ ਅੰਦਰ ਵਸਾ ਕੇ, ਸੁਰਤ ਕਰਕੇ, ਪ੍ਰੇਮ ਨਾਲ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਕਿ ਉਸ ਵਾਹਿਗੁਰੂ ਦਾ ਨਾਮ ਜਪਿਆ ਕਰ। ਇਹ ਸਭ ਤੋਂ ਵੱਡੀ ਸਿਆਣਪ ਹੈ ਜ਼ਿੰਦਗੀ ਦੀ। ਹੋਰ ਬੰਦਾ ਬੜੀਆਂ ਸਿਆਣਪਾਂ ਜਿਹੜੀਆਂ ਸਤਿਗੁਰ ਕਹਿੰਦੇ ਨੇ ਵਰਤਦਾ ਨਾ, ਬੜੇ ਸਤਿਗੁਰ ਕਹਿੰਦੇ ਨੇ ਕਈ ਤਰ੍ਹਾਂ ਦੇ ਮੰਤਰਾਂ ਦੇ ਜਾਪ ਕਰਦਾ, ਤੀਰਥਾਂ ਦੇ ਇਸ਼ਨਾਨ ਕਰਦਾ, ਮੂਰਤੀਆਂ ਪੂਜਦਾ, ਕਬਰਾਂ ਪੂਜਦਾ, ਇਹ ਵੀ ਸਿਆਣਪ ਵਰਤਦਾ ਬੰਦਾ। ਕਈ ਤਰ੍ਹਾਂ ਦੇ ਪੁੰਨ ਦਾਨ ਕਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਅਸਲ ਵਿੱਚ ਇਹਨਾਂ ਸਾਰੀਆਂ ਕਿਰਿਆਵਾਂ ਨੂੰ ਕਰਕੇ ਨਾ ਤੇਰੇ ਅੰਦਰ ਦਾ ਸਹਿਮ ਖਤਮ ਨਹੀਂ ਹੋਣਾ, ਡਰ ਖਤਮ ਨਹੀਂ ਹੋਣਾ। ਇੱਕੋ ਹੀ ਇੱਕ ਸਿਆਣਪ ਹੈ, ਸਤਿਗੁਰ ਕਹਿੰਦੇ ਨੇ, ਜਿਹੜੀ ਇਹ ਸਿਆਣਪ ਪਰਮਾਤਮਾ ਦੀ ਬੰਦਗੀ ਕਰਨ ਵਾਲੀ ਹੈ ਨਾ, ਜਦੋਂ ਇਹਦੀ ਵਰਤੋਂ ਕਰ ਲੇਗਾ, ਫਿਰ ਪਾਤਸ਼ਾਹ ਕਹਿੰਦੇ ਨੇ ਦੁਨੀਆ ਦਾ ਹਰ ਡਰ, ਹਰ ਸਹਿਮ ਹੈ ਜਿਹੜਾ ਤੇਰੇ ਅੰਦਰੋਂ ਖਤਮ ਹੋ ਜਾਣਾ, ਤ੍ਰਿਸ਼ਨਾ ਦੀ ਅੱਗ ਨੇ ਬੁਝ ਜਾਣਾ। ਪਰਮਾਤਮਾ ਦੀ ਪ੍ਰੀਤ ਹੀ ਇੱਕ ਐਸਾ ਵਸੀਲਾ ਹੈ, ਸਤਿਗੁਰ ਕਹਿੰਦੇ ਨੇ ਇੱਕ ਐਸੀ ਸਿਆਣਪ ਹੈ ਜਿਸ ਸਿਆਣਪ ਨੂੰ ਵਰਤ ਕੇ ਸਤਿਗੁਰ ਕਹਿੰਦੇ ਨੇ ਇਹ ਜੀਵਨ ਨੂੰ ਲੇਖੇ ਵਿੱਚ ਲਾਇਆ ਜਾ ਸਕਦਾ, ਇਹ ਜੀਵਨ ਸਫਲਾ ਕੀਤਾ ਜਾ ਸਕਦਾ। ਪਾਤਸ਼ਾਹ ਕਹਿੰਦੇ ਨੇ ਜੇ ਤੂੰ ਸਿਮਰਨ ਬੰਦਗੀ ਵਾਲੇ ਇਸ ਰਾਹ ਤੋਂ ਸਤਿਗੁਰ ਕਹਿੰਦੇ ਨੇ ਥਿੜਕ ਜਾਂਦਾ ਨਾ, ਫਿਰ ਹੋਰ ਕੋਈ ਟਿਕਾਣਾ ਨਹੀਂ ਬਚਦਾ, ਕਿਉਂਕਿ ਪਰਮਾਤਮਾ ਦੀ ਬੰਦਗੀ ਕਰਨੀ ਸਤਿਗੁਰ ਕਹਿੰਦੇ ਨੇ ਸੂਲੀ ਤੇ ਚੜ੍ਹਨ ਦੇ ਬਰਾਬਰ ਹੈ।
ਇੱਥੇ ਸਾਰੇ ਵਿਕਾਰ ਛੱਡਣੇ ਪੈਂਦੇ ਨੇ, ਦੁਨੀਆ ਭਰ ਦੇ ਵਹਿਮ ਭਰਮ ਛੱਡਣੇ ਪੈਂਦੇ ਨੇ। ਕੋਈ ਸੌਖਾ ਕੰਮ ਥੋੜ੍ਹਾ ਵੀ ਪਰਮਾਤਮਾ ਦੀ ਭਗਤੀ ਕਰ ਲੈਣੀ ਸੌਖਾ ਹੀ ਕੰਮ ਹੈ। ਸਤਿਨਾਮ ਵਾਹਿਗੁਰੂ ਕਹਿ ਤਾ, ਬਸ ਸਰ ਗਿਆ। ਸਤਿਗੁਰੂ ਕਬੀਰ ਸਾਹਿਬ ਲਿਖਦੇ ਨੇ, ਕਬੀਰ ਚਤੁਰਾਈ ਅਤਿ ਘਣੀ, ਹਰ ਜਪ ਹਿਰਦੈ ਮਾਹੇ। ਸਭ ਤੋਂ ਵੱਡੀ ਸਿਆਣਪ ਇਹ ਹੈ, ਪਰਮਾਤਮਾ ਨੂੰ ਜਪਿਆ ਕਰ, ਚਿੱਤ ਕਰਕੇ, ਸੁਰਤ ਕਰਕੇ ਉਸ ਮਾਲਕ ਨਾਲ ਸਾਂਝ ਬਣਾ, ਬਾਕੀ ਵਹਿਮ ਛੱਡ ਦੇ, ਬਾਕੀ ਸਿਆਣਪਾਂ ਛੱਡ ਦੇ। ਹੋਰ ਸਿਆਣਪਾਂ ਜਿਹੜੀਆਂ ਨੇ ਪਰਮਾਤਮਾ ਦੀ ਭਗਤੀ ਕਰਨ ਵਾਲੀ ਸਿਆਣਪ ਦੇ ਬਰਾਬਰ ਬੜੀਆਂ ਛੋਟੀਆਂ ਤੇ ਕੋਝੀਆਂ ਨੇ। ਤੇ ਨਹੀਂ ਤੇ ਸਤਿਗੁਰ ਸੱਚੇ ਪਾਤਸ਼ਾਹ ਲਿਖਦੇ ਨੇ, ਸੂਲੀ ਉੱਪਰ ਖੇਲਣਾ ਗਿਰੇ ਤਾਂ ਠਾਹਰ ਨਾਹਿ। ਇਹ ਸਤਿਗੁਰ ਕਹਿੰਦੇ ਨੇ ਸੂਲੀ ਦੇ ਉੱਤੇ ਚੜ੍ਹਨ ਵਾਲੀ ਖੇਡ ਹੈ ਇਹ ਪਰਮਾਤਮਾ ਦੀ ਬੰਦਗੀ ਕਰਨੀ। ਜੇ ਇੱਕ ਵਾਰੀ ਪਰਮਾਤਮਾ ਦੀ ਬੰਦਗੀ ਤੋਂ ਸਤਿਗੁਰ ਕਹਿੰਦੇ ਨੇ ਖੁੰਝ ਗਿਆ, ਫਿਰ ਹੋਰ ਕੋਈ ਟਿਕਾਣਾ, ਹੋਰ ਕੋਈ ਥਾਂ ਨਹੀਂ ਹੈ, ਹੋਰ ਕੋਈ ਐਸੀ ਸਿਆਣਪ ਚਤੁਰਾਈ ਕਿਸੇ ਕੰਮ ਦੀ ਹੈ ਹੀ ਨਹੀਂ ਜਿਹੜੀ ਤੇਰੇ ਅੰਦਰ ਦਾ ਸਹਿਮ ਬੰਦਿਆ ਖਤਮ ਕਰ ਸਕੇ। ਇੱਕ ਪਰਮਾਤਮਾ ਦਾ ਨਾਮ, ਉਸ ਅਗੰਮੀ ਹਸਤੀ ਦੀ ਕੀਤੀ ਹੋਈ ਬੰਦਗੀ ਹੀ ਹੈ। ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਦੂਜਾ ਕੋਈ ਵੀ ਥਾਂ ਟਿਕਾਣਾ ਪਿੱਛੇ ਬਚਦਾ ਹੀ ਨਹੀਂ। ਜੇ ਬੰਦਾ ਇਸ ਥਾਂ ਤੋਂ ਵੀ ਸਤਿਗੁਰ ਕਹਿੰਦੇ ਨੇ ਕਾਮਯਾਬ ਨਾ ਹੋਇਆ ਪਰਮਾਤਮਾ ਦੀ ਭਗਤੀ ਵਾਲੇ ਮਾਰਗ ਤੇ ਚੱਲ ਕੇ, ਫਿਰ ਹੋਰ ਕਿਹੜਾ ਥਾਂ ਹੈ ਜਿੱਥੇ ਬੰਦਾ ਕਾਮਯਾਬ ਹੋ ਸਕਦਾ ਹੈ? ਹੋਰ ਤੇ ਕੋਈ ਸਤਿਗੁਰ ਕਹਿੰਦੇ ਤਰੀਕਾ ਹੀ ਨਹੀਂ ਨਾ ਹੈ। ਬਾਕੀ ਤੇ ਸਾਰੀਆਂ ਜੁਗਤੀਆਂ ਫੇਲ ਨੇ। ਹੋਰ ਬਾਕੀ ਜੁਗਤੀਆਂ ਤੇ ਪੁਜਾਰੀਆਂ ਦੀਆਂ ਪਾਈਆਂ ਹੋਈਆਂ, ਸਤਿਗੁਰ ਕਹਿੰਦੇ ਨੇ ਇਹ ਭਰਮ ਦੀਆਂ ਰੱਸੀਆਂ ਨੇ, ਭਰਮ ਦੇ ਤੰਦ ਨੇ। ਇੱਕ ਗੁਰੂ ਸਾਹਿਬ ਦੀ ਦੇਣ ਤਾਂ ਪਰਮਾਤਮਾ ਦੀ ਬੰਦਗੀ ਹੈ, ਇੱਕ ਅਗੰਮੀ ਹਸਤੀ ਅਕਾਲ ਪੁਰਖ ਦਾ ਸਿਮਰਨ ਕਰਨਾ, ਸਤਿਗੁਰੂ ਕਬੀਰ ਸਾਹਿਬ ਸਮਝਾਉਂਦੇ ਨੇ, ਇਹੀ ਸਭ ਤੋਂ ਵੱਡੀ ਸਿਆਣਪ ਵਾਲਾ ਕੰਮ ਹੈ। ਮਨੁੱਖਾ ਜਨਮ ਵਿੱਚ ਆ ਕੇ ਜੇ ਕੋਈ ਸਿਆਣਪ ਵਰਤਣੀ ਹੈ, ਉਹ ਗੁਰ ਸ਼ਬਦ ਦਾ ਗਿਆਨ ਲੈ ਕੇ ਪਰਮਾਤਮਾ ਦੀ ਭਗਤੀ ਕਰਨੀ, ਇਹੀ ਸਿਆਣਪ ਹੈ ਬਸ। ਇਹ ਸਿਆਣਪ ਸਾਡੀ ਝੋਲੀ ਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਪਾਉਂਦੇ ਨੇ ਕਿ ਇੱਦਾਂ ਗੁਰੂ ਤੋਂ ਗਿਆਨ ਲੈ ਕੇ ਪਰਮਾਤਮਾ ਦੀ ਭਗਤੀ ਕਰਿਆ ਕਰ, ਇਹੀ ਤੇਰੀ ਸਿਆਣਪ ਹੈ, ਤੇਰੇ ਕੰਮ ਆਉਣ ਵਾਲੀ ਹੈ। ਬਾਕੀ ਸਿਆਣਪਾਂ ਚਤੁਰਾਈਆਂ ਜਿਹੜੀਆਂ ਨੇ ਉਹ ਛੱਡ ਦੇ। ਹੋਰ ਕੋਈ ਵੀ ਤੇਰੇ ਕੀਤੇ ਹੋਏ ਕਰਮ ਨੇ ਜਿਹੜੇ, ਹੋਰ ਕਰਮ ਕਾਂਡ ਨੇ ਜਿਹੜੇ, ਸਤਿਗੁਰ ਕਹਿੰਦੇ ਨੇ ਉਹ ਤੇਰੇ ਕੰਮ ਆਉਣ ਵਾਲੇ ਨਹੀਂ ਹਨ। ਪਰਮਾਤਮਾ ਦਾ ਸਿਮਰਨ ਹੀ ਤੇਰੇ ਕੰਮ ਆਏਗਾ ਬੰਦਿਆ। ਇਹ ਸਤਿਗੁਰੂ ਕਬੀਰ ਸਾਹਿਬ ਨੇ ਇਸ 109 ਨੰਬਰ ਸ਼ਲੋਕ ਅੰਦਰ ਸਾਨੂੰ ਸਮਝਾਇਆ ਹੈ।